ਜੇ ਤੁਹਾਡਾ ਮੋਬਾਈਲ ਚੋਰੀ ਹੋ ਜਾਂਦਾ ਹੈ ਜਾਂ ਗੁੰਮ ਹੋ ਜਾਂਦਾ ਹੈ ਜਾਂ ਗਿਰ ਜਾਂਦਾ ਹੈ, ਘਬਰਾਉਣ ਦੀ ਕੋਈ ਲੋੜ ਨਹੀਂ। ਹੁਣ ਪੁਲਿਸ ਵੱਲੋਂ ਇਹ ਤਕਨੀਕ ਅਪਣਾਈ ਗਈ ਹੈ। ਇਸ ਸੰਬੰਧ ਵਿੱਚ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ 100 ਦੇ ਕਰੀਬ ਮੋਬਾਈਲ ਉਹਦੇ ਮਾਲਕਾਂ ਨੂੰ ਸੌਂਪੇ ਗਏ, ਜਿਨ੍ਹਾਂ ਵਿੱਚ ਕਈਆਂ ਦੇ ਸਨੈਚਿੰਗ ਹੋਏ ਸਨ, ਚੋਰੀ ਹੋ ਗਏ ਸਨ ਜਾਂ ਖੋਹ ਲਏ ਗਏ ਸਨ ਜਾਂ ਗਿਰ ਗਏ ਸਨ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤਸਵੀਰਾਂ, ਲੋਕਾਂ 'ਚ ਕਿਵੇਂ ਖੁਸ਼ੀ ਪਾਈ ਜਾ ਰਹੀ ਹੈ ਤੇ ਕੀ ਕਹਿ ਰਹੇ SSP Shubham Agarwal.
ਜਿੱਦਾਂ ਪੰਜਾਬ ਸਰਕਾਰ ਤੇ ਮਾਨਯੋਗ DGP ਸਾਹਿਬ ਵੱਲੋਂ ਸਾਨੂੰ ਹਦਾਇਤਾਂ ਹੈਗੀਆਂ ਕਿ ਕੋਈ ਵੀ ਜਿਹੜਾ ਕਿਸੇ ਵੀ ਤਰੀਕੇ ਦਾ ਕ੍ਰਾਈਮ ਹੁੰਦਾ ਹੈ, ਉੱਤੇ ਸਮੇਂ ਸਿਰ ਤਰੀਕੇ ਨਾਲ ਇਫੈਕਟਿਵ ਐਕਸ਼ਨ ਉਹਦੇ ਖਿਲਾਫ ਕੀਤਾ ਜਾਵੇ ਤੇ ਜਿਹੜੀ ਵਿਕਟਿਮ ਫਰੈਂਡਲੀ ਪੁਲਿਸਿੰਗ ਤੇ ਸਿਟੀਜ਼ਨ ਫਰੈਂਡਲੀ ਪੁਲਿਸਿੰਗ ਵੱਲ ਧਿਆਨ ਦਿੱਤਾ ਜਾਵੇ। ਉਸੀ ਲੜੀ ਦੇ ਵਿੱਚ ਅੱਜ ਸਾਡੀ ਜਿਹੜੀ ਟੈਕਨੀਕਲ ਦੀ ਟੀਮ ਹੈਗੀ ਆ, ਜਿਹਨੂੰ DSP D ਸਾਹਿਬ, SP D ਸਾਹਿਬ ਸਾਰਾ ਸੁਪਰਵਾਈਜ਼ ਕਰਦੇ ਆ, ਤੇ ਉਹਨਾਂ ਦੀ ਕੜੀ ਮਿਹਨਤ ਤੋਂ ਬਾਅਦ ਅੱਜ ਕਰੀਬ 100 ਤੇ ਕਰੀਬ ਸਾਡੇ ਕੋਲ ਜਿਹੜੇ ਮੋਬਾਈਲ ਗੁੰਮਸ਼ੁਦਾ ਸੀਗੇ ਜਾਂ ਕਿਤੇ ਚੋਰੀ ਹੋ ਗਏ ਸੀ ਜਾਂ ਗੁੰਮ ਗਏ ਸੀ, ਸਟੋਲਨ ਜਾਂ ਲੋਸਟ ਮੋਬਾਈਲ ਫੋਨ ਸੀਗੇ, ਉਹਨਾਂ ਨੂੰ ਅਸੀਂ ਲੋਕਾਂ ਨੂੰ ਹੈਂਡਓਵਰ ਕਰ ਰਹੇ ਹਾਂ। ਤੇ ਇਸ ਤੋਂ ਕਰੀਬ 40 ਦੇ ਕਰੀਬ ਵਿਅਕਤੀ ਆ ਵੀ ਗਏ ਜਿਨ੍ਹਾਂ ਦੇ ਮੋਬਾਈਲ ਸੀਗੇ। ਅੱਗੇ ਜਿਵੇਂ ਜਿਵੇਂ ਆਈ ਜਾ ਰਹੇ, ਉਹਨਾਂ ਨੂੰ ਅਸੀਂ ਹੈਂਡਓਵਰ ਕਰੀ ਜਾ ਰਹੇ। ਤੇ ਇਸ ਤੋਂ ਇਲਾਵਾ ਜਿਹੜੇ ਕੁਝ ਇਹੋ ਜਿਹੇ ਵੀ ਮੈਟਰ ਹੈ, ਜਿਹੜੇ ਬੰਦੇ ਚੋਰੀ ਕਰਦੇ ਆ ਮੋਬਾਈਲਾਂ ਦੀ, ਪਿੱਛੇ ਸਮੇਂ ਦੇ ਵਿੱਚ ਕਈ ਇੱਦਾਂ ਦੇ ਚੋਰ ਵੀ ਅਸੀਂ ਫੜੇ ਤੇ ਅੱਗੇ ਜਿਹੜੀ ਹੈਗੀ ਆ ਉਸ ਸੰਬੰਧੀ ਤਫਤੀਸ਼ ਜਾਰੀ ਹੈ। ਤੇ ਮੀਡੀਆ ਦੇ ਸੱਜਣਾ ਰਾਹੀਂ ਮੇਰੀ ਲੋਕਾਂ ਨੂੰ ਇਹੀ ਅਪੀਲ, ਕਦੇ ਵੀ ਜੇ ਤੁਹਾਡੇ ਨਾਲ ਇੱਦਾਂ ਦਾ ਕੋਈ ਇੰਸੀਡੈਂਟ ਵਾਪਰਦਾ ਹੈ, ਕੋਈ ਮੋਬਾਈਲ ਡਿੱਗ ਪੈਂਦਾ ਹੈ, ਗੁੰਮ ਹੋ ਜਾਂਦਾ ਹੈ, ਤੇ ਤੁਸੀਂ ਕਾਈਂਡਲੀ ਸਾਡੇ ਨੋਟਿਸ ਜ਼ਰੂਰ ਲੈ ਕੇ ਆਓ। ਜਿਹੜਾ ਤੁਹਾਡਾ ਨੀਅਰੈਸਟ ਪੁਲਿਸ ਸਟੇਸ਼ਨ ਹੈ, ਨੀਅਰੈਸਟ ਸਾਂਝ ਕੇਂਦਰ ਹੈ, ਉੱਥੇ ਇਹਨੂੰ ਰਿਪੋਰਟਿੰਗ ਕਰੋ, ਦਰਜ ਕਰਾਓ। ਜੇ ਅਗਰ ਤੁਹਾਡਾ ਮੋਬਾਈਲ ਕਿਤੇ ਡਿੱਗ ਪਿਆ ਤੇ ਨਾਲ ਦਾ ਜਿਹੜਾ ਰਾਹਗੀਰ ਹੈ, ਭਾਵੇਂ ਉਹਦੇ ਫੋਨ ਤੋਂ 112 ਤੇ ਕਾਲ ਕਰੋ। ਰਿਪੋਰਟਿੰਗ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ 'ਚ ਅਸੀਂ ਦੇਖਿਆ ਕਈ ਸਾਡੇ ਕੋਲ ਆਏ ਵੀ ਸੀਗੇ ਜਿਨ੍ਹਾਂ ਦਾ ਅੱਜ ਤੋਂ 2 ਸਾਲ ਪਹਿਲਾਂ ਗੁੰਮ ਹੋ ਗਿਆ ਸੀ, ਬਟ ਸਾਡੀ ਟੀਮ ਕਿਉਂਕਿ ਲਗਾਤਾਰ ਟਰੈਕ ਕਰ ਰਹੀ ਸੀਗੀ, ਮਿਹਨਤ ਕਰ ਰਹੀ ਸੀਗੀ, ਤੇ ਅੱਜ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਕਿ ਜੀ ਅਜੇ ਵੀ ਪੁਲਿਸ ਇਹਦੇ ਤੇ ਟਰੈਕਿੰਗ ਤੇ ਲੱਗੀ ਹੋਈ ਹੈ। ਤੇ ਤੁਸੀਂ ਰਿਪੋਰਟਿੰਗ ਜ਼ਰੂਰ ਕਰੋ। ਬਾਕੀ ਸਾਡੀ ਟੀਮ ਇੱਥੇ ਲਗਾਤਾਰ ਇੱਥੇ ਨਿਗਰਾਨੀ ਰੱਖਦੀ ਹੈ, ਕੰਮ ਕਰਦੀ ਹੈ ਤੇ ਆਉਣ ਵਾਲੇ ਸਮਾਂ ਦੇ ਵਿੱਚ, ਕਿਉਂਕਿ ਟੀਮ ਸਾਡੀ ਲੱਗੀ ਹੋਈ, ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰੀਕੇ ਦੇ ਹੋਰ ਅਸੀਂ ਡਿਸਟ੍ਰੀਬਿਊਸ਼ਨ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜਾ ਉਹਨਾਂ ਦਾ ਬਣਦੀ ਕਾਰਵਾਈ ਵੀ ਹੋ ਸਕੇ ਤੇ ਉਹਨਾਂ ਦੀ ਜਿਹੜੀ ਚੋਰੀਸ਼ੁਦਾ ਜਾਂ ਗੁੰਮਸ਼ੁਦਾ ਫੋਨ ਹੈ, ਉਹਨਾਂ ਨੂੰ ਵਾਪਸ ਕੀਤਾ ਜਾ ਸਕੇ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ, ਫਤਿਹਗੜ੍ਹ ਸਾਹਿਬ।